ਈਸੋ ਨਿਹੋ ਸ੍ਰੀ ਅਕਾਲ ਜੀ ਐਮਐਲਏ ਸਾਹਿਬ ਆਪੇ ਇੱਧਰ ਦੇਖਿਓ ਜੀ ਬਹੁਤ ਬਤਾਇਆ ਖਾਣਾ ਪੈਣਾ ਹਾਂ ਪੂਰਾ ਨਹੀਂ ਕੋਈ ਸਕਦਾ ਅੱਛਾ ਹੋ ਗਿਆ ਮੈਂ ਬਹੁਤ ਧੰਨਵਾਦ ਕਰਦਾ ਹਾਂ ਸਾਡੀ ਪਾਰਟੀ ਸੁਪਰੀਮੋ ਸ਼੍ਰੀ ਅਲਵਿੰਦ ਕੇਜਰੀਵਾਲ ਜੀ ਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਸਿੱਧੀ ਮਾਨ ਦਾ ਮਨੀਸ਼ ਸੋਧਿਆ ਜੀ ਦਾ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ ਰਾਜ ਸਭਾ ਮੈਂਬਰ ਸਫੀਰ ਪਾਟਲੀ ਦਾ ਹਰਜਨ ਸਿੰਘ ਬਰਸਲ ਜੀ ਦਾ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ ਔਰ ਵਿਸ਼ੇਸ਼ ਧੰਨਵਾਦ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇ ਪਾ ਜੀ ਦਾ ਜਿਨ੍ਹਾਂ ਨੇ ਮੈਨੂੰ ਮਾਰਕੀਟ ਕਮੇਟੀ ਨਾਪਾ ਦਾ ਚੇਅਰਮੈਨ ਲਗਾਇਆ ਬਹੁਤ-ਬਹੁਤ ਇਹਨਾਂ ਦਾ ਮੈਂ ਦਿਲ ਦੀਆਂ ਕਹਿਣੀਆਂ ਕਿ ਉਹ ਧੰਨਵਾਦ ਕਰਦਾ ਜੀ ਮੈਂ 2014 ਕਿਉਂ 13 ਦੇ ਲਾਸਟ ਤੇ 14 ਚ ਮੈਂ ਆਮ ਆਦਮੀ ਪਾਰਟੀ ਚ ਲੱਗ ਗਿਆ ਸੀ ਜੀ ਅਸੀਂ ਸਾਰਿਆਂ ਨੇ ਮਾਨ ਸਾਹਿਬ ਅਸੀਂ ਇਕੱਠਿਆਂ ਨੇ ਵਰਕ ਕੀਤਾ ਆਮ ਆਦਮੀ ਪਾਰਟੀ ਚ ਚਲੋ ਮੈਂ ਧਨਵਾਤੀਆਂ ਜੀ ਆਮ ਆਦਮੀ ਪਾਰਟੀ ਰੈਨ ਨੂੰ ਇੱਕ ਵਾਰ ਨਹੀਂ 2015 ਦੇ ਵਿੱਚ ਯੂਥ ਵਿੰਗ ਦਾ ਪ੍ਰਧਾਨ ਫਲਿਆੜਾ ਦਾ ਲਗਾਇਆ ਜੀ ਫਿਰ 2021 ਚ ਮਾਨ ਸਾਹਿਬ ਨੇ ਮੇਰਾ ਨਾਮ ਕਮਿਟ ਕਰਿਆ ਮੈਂ ਵਾਈਸ ਪ੍ਰੈਜ਼ੀਡੈਂਟ ਯੂਥ ਵਿੰਗ ਦਾ ਲੱਗਿਆ ਵਾਈਸ ਪ੍ਰੈਜ਼ੀਡੈਂਟ ਜਦੋਂ ਇੱਕ ਪੰਜਾਬ ਦੇ ਲੱਗੇ ਜੀ ਉਸ ਤੋਂ ਬਾਅਦ ਮੈਂ ਕਿਸਾਨ ਮੰਡਾ ਫਿਰ ਮੈਂ ਮਾਨਸਾਹਬ ਨੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਬਣਾਇਆ ਤੇ ਹੁਣ ਇਹਨਾਂ ਨੇ ਸਾਰਿਆਂ ਨੇ ਮੇਰਾ ਨਾਮ ਤੇ ਐਮਐਲਏ ਸਾਹਿਬ ਨੇ ਬਰਸਲ ਸਾਹਿਬ ਨੇ ਰਿਕਮੈਂਡ ਕੀਤਾ ਤੇ ਸ਼੍ਰੀ ਕੇਚੀਵਾਲ ਸਾਹਿਬ ਨੇ ਪ੍ਰਮਾਨਤ ਸਿੰਘ ਜੀ ਨੇ ਸੁਸ਼ੋਧਿਆ ਜੀ ਨੇ ਮੈਨੂੰ ਚੇਅਰਮੈਨ ਮਾਰਕੀਟ ਕਮੇਟੀ ਨਬਰ ਮੰਡੀ ਦੇ ਦੇਖੋ ਜੀ ਹਲੇ ਤਾਂ ਸਾਫ ਸਵੱਈਆਂ ਦਾ ਹੈਗਾ ਜੀ ਜੋ ਪ੍ਰਬੰਧ ਪੂਰੇ ਨੇ ਮੰਡੀ ਦੀ ਸਫਾਈ ਚੱਲ ਰਹੀ ਹੈ ਮੰਡੀ ਚ ਜੋ ਜੋ ਵੀ ਪਾਣੀ ਦਾ ਪ੍ਰਬੰਧ ਹੈ ਇਹਨੂੰ ਪ੍ਰੋਪਰ ਹੋਊਗਾ ਜੀ ਕੋਈ ਦਿੱਕਤ ਨਹੀਂ ਆਉਣ ਦਿੱਤੇ ਕੋਈ ਆਰਤੀਆਂ ਨਾਲ ਮੇਰੇ ਚਲੋ ਪ੍ਰੋਪਰ ਮੀਟਿੰਗ ਤਾਂ ਨਹੀਂ ਹੋਈ ਗੱਲਬਾਤ ਹੁੰਦੀ ਰਹਿੰਦੀ ਹੈ ਜੋ ਜੋ ਵੀ ਉਹਨਾਂ ਦੇ ਮਸਲੇ ਨੇ ਜਰੂਰ ਥੱਲੇ ਦਿੱਤੀ ਰਣ ਮਿਲ ਕੇ ਆਮ ਆਦਮੀ ਨੂੰ ਜਿਹੜੀ ਪਾਰਟੀ ਕਹਿੰਦੀ ਹੈ ਕਿ ਆਮਕਰਾਂ ਦੇ ਮੈਂਬਰ ਨੂੰ ਡਟਾਰੂ ਵਰਕਰਾਂ ਨੂੰ ਮੋਹਰ ਦਿੱਤਾ ਜਾਊਗਾ ਤਾਂ ਦੱਸੋ ਕੀ ਬਿਲਕੁਲ ਜੀ ਫਿਰ ਤਾਂ ਉਦਾਂ ਹੀ ਹੋਇਆ ਜੀ ਮੈਂ ਸਾਹਮਨਾ ਮੈਂ ਕਿਸੇ ਹੋਰ ਪਾਰਟੀ ਚ ਹੁੰਦਾ ਮੈਂ ਨੇੜੇ-ਤੇਰੇ ਵੀ ਇਹ ਕੁਰਸੀ ਦੇ ਆਉਣਾ ਨਹੀਂ ਤੇ ਜਾਣਾ ਕਿਉਂਕਿ ਮੇਰੇ ਕੋਲ ਵੱਡੀਆਂ ਗੱਡੀਆਂ ਕੋਈ ਜ਼ਿਆਦਾ ਪੈਸਾ ਨਹੀਂ ਸੀਗਾ ਜੀ ਉਹਨਾਂ ਚ ਕਲਚਰ ਹੋਰ ਚੱਲਦਾ ਹੈ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਤਰ੍ਹਾਂ ਦੇ ਈਆਂ ਬੁੱਤਾਂ ਨੂੰ ਮੌਕਾ ਦਿੰਦੀ ਹੈ ਤਾਂ ਢੇਰ ਤਨਬੰਦ ਕਰਦਾ ਮਨਪਾ ਇਧਰ ਮਾਰਕੀਟ ਕਮੇਟੀ ਨਾਪਾ ਦੇ ਨਵੇਂ ਚੇਅਰਮੈਨ ਸਾਡੇ ਬਹੁਤ ਵੀ ਪੁਰਾਣੇ ਸਕੱਤਰ ਸਾਹਿਬ ਵੀ ਮੇਰੇ ਛੋਟੇ ਵੀ ਸਰਦਾਰ ਗੁਰਦੀਪ ਸਿੰਘ ਜਵਾਣਾ ਇਹ ਕਿ ਲੰਮੀ ਸਾਲ ਤੋਂ ਪਰਮੰਦੀ ਪਾਰਟੀ ਨੇ ਕੋਰੇ ਬੈਨ ਨੇ ਕਿ ਦਿੱਤੀ ਬੜੀ ਦਾ ਕੰਮ ਕਰਦੇ ਨੇ ਵਲੰਟੀਅਰ ਨੇ ਅਲੱਗ-ਅਲੱਗ ਅਹੁਦੇ ਦੇ ਕੰਮ ਕੀਤਾ ਬਤੌਰੇ ਚੇਅਰਮੈਨ ਮਾਰਕੀਟ ਕਮੇਟੀ ਨਾਬਾ ਅਧਿਪਤੀ ਕਲੀ ਕੁਰਸੀ ਜਿਹੜੀ ਅਨਾਂ ਸਾਂਝੀ ਹੈ ਇਸ ਮੌਕੇ ਹਰਕਰ ਸਿੰਘ ਜੀ ਵਰਸ਼ਨ ਸਾਹਿਬ ਜਿਹੜੇ ਕੇ ਚੇਅਰਮੈਨ ਨੇ ਪੰਜਾਬ ਲੀਗ ਬੋਰਡ ਦੇ ਵਿਸ਼ੇਸ਼ਤਾ ਉੱਤੇ ਪਹੁੰਚਿਆ ਮੈਂ ਧੰਨਵਾਦ ਕਰਨਾ ਚਾਹੁੰਦਾ ਅਮਿਤ ਕੇਜਰੀਵਾਲ ਦੀ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਆਤਮਾਨੁਮਾਨ ਦੀ ਨਿਸ਼ਚਿਤਿਆ ਜੀ ਸਾਰਿਆਂ ਦਾ ਕਿ ਬਹੁਤ ਹੀ ਇਕ ਕਾਬਲ ਖੂਨਖਾਰ ਔਰ ਜ਼ਮੀਨ ਨਾਲ ਜੁੜਿਆ ਇੱਕ ਵਲੰਟੀਅਰ ਹੈ ਉਹਨਾਂ ਨੇ ਮੇਰੇ ਬਹੁਤ ਵੇਖਿਆ ਨੇ ਬਹੁਤ ਬਟਾ ਮਾਨਸਿਕ ਕੰਡਤਾ ਅਰਮੇ ਵਿਸ਼ਵਾਸ ਜੋ ਉਹਨਾਂ ਨਾਪਾ ਦੀ ਲਾਣਾ ਮੰਡੀ ਦੇ ਸਾਰੇ ਜਨਅਕੀਆ ਭਾਈਚਾਰਾ ਲੱਖ ਲੱਖ ਫੇਵਰ ਹੈ ਬਾਕੀ ਜਿਹਨੇ ਸਾਰੇ ਜੁੜੇ ਹੋਏ ਨੇ ਮੰਡੀ ਦੇ ਨਾਲ ਕਿ ਤੁਹਾਡੇ ਸਭ ਦੇ ਮਸਲੇ ਜਿਹੜੇ ਆ ਉਹ ਸਮੇਂ ਸਿਰ ਹੱਲ ਹੋਣਗੇ ਔਰ ਕਿਤੇ ਵੀ ਕਿਉਂਕਿ ਨਾਪਾ ਜਿਹੜੀ ਹੈ ਏਸ਼ੀਆ ਦੀ ਦੂਜੀ ਪਠਤ ਵੱਡੀ ਮੰਡੀ ਹੈ ਕਿਤੇ ਵੀ ਤੁਹਾਨੂੰ ਮੰਡੀ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਆਉਗੀ ਔਰ ਗੁਰਦੀਪ ਸਿੰਘ ਮਾਨਾ ਸਾਹਿਬ ਬਤੌਰ ਚੇਅਰਮੈਨ ਦੇ ਜਿਹੜਾ ਡਿਊਟੀ ਤੇ ਤਣਾਤ ਰਹਿਣਗੇ ਔਰ ਹਰ ਚੀਜ਼ ਦੀ ਮੀਟਿੰਗ ਜਿਹੜੀ ਅਚੇਪ ਨੇ ਕਿ ਨਾ ਕਰਦੇ। ਇਸ ਕਰਕੇ ਉਹ ਪਹਿਲਾ ਜਿਹੜਾ ਹੈ ਨਾ 플ੋਰ ਵਿੱਚ ਆਜੇ ਬਟਾਲਾ ਵਿੱਚ ਜਿਹੜੇ ਆ ਗਏ। ਜਿਹਦੇ ਹਲੋਟਰ ਮੈਂ ਬਿਜ਼ੀ ਸੀ ਪ੍ਰੋਗਰਾਮ ਪਛੀ ਦੱਸਿਆ। ਪਰ ਕਿਤੇ ਵੀ ਅਗਰ ਬੇਅਦਬੀ ਹੁੰਦੀ ਹੈ ਜੀ ਤਾਂ ਸਰਕਾਰ ਬਹੁਤ ਸਕਦਾ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬੇਅਦਬੀ ਕਰਨ ਵਾਲਾ ਨਾ ਤਾਂ ਕਿਸੇ ਧਰਮ ਦਾ ਜੀ ਨਾ ਉਹ ਇਨਸਾਨ ਆ। ਉਹ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਹੈ ਅਵੇਦਨ ਕਰ ਦਿੱਤੀ ਕਿਉਂ ਹੀ ਨਿਸ਼ਾਨਾ ਬਣਾਇਆ ਗਿਆ ਡਾਕਟਰ ਦੇ ਪਿੱਛੇ ਕੋਈ ਨਾ ਕੋਈ ਚਾਲ ਹੈ ਜਿਹੜੀ ਬਾਰ-ਬਾਰ ਪਹਿਲਾਂ ਵੀ ਪਹਿਲਾਂ ਵੀ ਹੋਈ ਆ ਹੁਣ ਵੀ ਦੁਆਰਾ ਹੋਈ ਆ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਜਿਹੜਾ ਵੀ ਭੀਮਰਾ ਬੇਦਕਨ ਸਾਹਿਬ ਸਾਡੇ ਜਿਹੜੇ ਨੇ ਸੰਵਿਧਾਨ ਦੇ ਰਚਨਹਾਰ ਨੇ ਔਰ ਉਹਨਾਂ ਦਾ ਸੰਵਿਧਾਨ ਜਿਹੜਾ ਹੈ ਜੀ ਅੱਜ ਪੂਰੇ ਦੇਸ਼ ਨੂੰ ਚਲਾ ਰਿਹਾ ਕਾਨੂੰਨ ਨੂੰ ਚਲਾ ਰਿਹਾ ਅਗਰ ਉਹਨਾਂ ਦੇ ਬੁੱਤ ਦੇ ਨਾਲ ਇਦਾਂ ਦੀ ਛੇੜ ਛਾੜ ਕੋਈ ਹੁੰਦੀ ਆ ਤਾਂ ਬਹੁਤ ਮਾੜੀ ਗੱਲ ਆ ਸਖਤੋ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਮੈਂ ਤਾਂ ਪਹਿਲਾਂ ਕਹਿ ਕੇ ਹੱਟਿਆ ਕਿ ਕਿਤਨੇ ਕਿਤੇ ਕੋਈ ਸਾਜ਼ਿਸ਼ ਹੈ ਜੀ ਔਰ ਇਹਦੀ ਤਹਿਕੀਕਾਤ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਮੇਕਰ ਬਿਕਰਮ ਕੀਤੀ ਹੈ ਮੇਕਰ ਚੱਲ ਗੈਟਸ ਦਾ ਉਹ ਕੀ ਜਿਹੜੇ ਹੈ ਨਾ ਟਾਲੇ ਕਿਸ ਤਰ੍ਹਾਂ ਦੇਖਦੇ ਹੋ ਕਹਿੰਦੇ ਜੇ ਕੋ ਮੈਂ ਜਿੰਕੂ ਜੀ ਨਾ ਤਾਂ ਮੈਂ ਲਾਉਣ ਵਾਲਾ ਨਾ ਮੈਂ ਹਟਾਉਣ ਵਾਲਾ ਜੀ ਇਹ ਇਹ ਤਾਂ ਉਹੀ ਦੱਸ ਸਕਦੇ ਸਾਡੀਆਂ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਗਈਆਂ 31 ਤਰੀਕ ਨੂੰ ਅਸੀਂ ਲਾਸਟ ਮੀਟਿੰਗ ਲੈ ਲਈ ਸੀ ਸਾਡੇ ਸਾਰੇ ਮੰਡੀਆਂ ਦੇ ਵਿੱਚ ਪ੍ਰੋਪਰ ਸਫਾਈ ਦੇ ਪ੍ਰਬੰਧ, ਪੀਣ ਵਾਲੇ ਸਾਫ ਪਾਣੀ ਦੇ ਪ੍ਰਬੰਧ, ਬਿਜਲੀ ਦੇ ਪ੍ਰਬੰਧ, ਬੈਠਣ ਵਾਸਤੇ ਛਾਂ ਦੇ ਪ੍ਰਬੰਧ ਔਰ ਹਰ ਪੱਖੋਂ ਸੀ ਮੁਕੰਮਲ ਤਿਆਰੀ ਕਰ ਚੁੱਕੇ ਹਾਂ। ਪੂਰੇ ਪੰਜਾਬ ਦੇ ਵਿੱਚ ਐਤਕੀ ਤਣਕ ਦੀ ਜਿਹੜੀ ਝਾੜ ਵੀ ਥੋੜਾ ਜਿਹਾ ਮੈਨੂੰ ਲੱਗਦਾ ਮਹਾਰਾਜ ਦੀ ਕਿਰਪਾ ਹੋਣੀ ਹੈ ਵਧੀਆ ਆਉਣਾ। ਅੱਗੇ ਨੂੰ ਵੱਧ ਝਾੜ ਆਉਣ ਦੀ ਉਮੀਦ ਹੈ। ਪਰੰਤੂ ਸਾਡੇ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਨੇ। ਸਾਡੇ ਸਾਰੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪੋਲਿਟਿਕਲ ਤੌਰ ਤੇ ਅਪਾਇੰਟ ਹੋ ਜੁਕਦੇ ਨੇ तकरीबन ਥੋੜੇ ਮੁਕੇ ਰਹਿੰਦੇ ਨੇ ਉਹ ਵੀ ਅਸੀਂ 10-12 ਦਿਨਾਂ ਵਿੱਚ ਕੰਪਲੀਟ ਕਰ ਦਾਂ। ਸਾਡਾ ਸਟਾਫ ਹਰ ਜਗ੍ਹਾ ਤਿਆਰ ਸਾਹਿਬ ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਕਿਸੇ ਵੀ ਪੱਧਰ ਤੇ ਕੋਈ ਪ੍ਰੋਬਲਮ ਨਾ ਹੋਵੇ ਸਾਡੇ ਅਰਧਿਕ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ ਸਾਡੇ ਮਜ਼ਦੂਰ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ ਇਸ ਕਰਕੇ ਅਸੀਂ ਸਾਰੇ ਪ੍ਰਬੰਧ ਮੁਕੰਮਲ ਲੈ ਕੇ ਚੱਲ ਰਹੇ ਹਾਂ ਇਸ ਮੌਕੇ ਤੇ ਮੈਂ ਸਾਡੇ ਸਾਰੇ ਅਰਧਿਕ ਭਰਾਵਾਂ ਨੂੰ ਕਿਸਾਨ ਭਰਾਵਾਂ ਨੂੰ ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ ਕਰਦਾ ਹਾਂ ਤੇ ਗੁਰਦੀਪ ਟਿਵਾਣਾ ਜੀ ਜਿਹੜੇ ਸਾਡੇ ਨਵੇਂ ਚੇਅਰਮੈਨ ਲਗੇ ਨੇ ਉਹਨਾਂ ਨੂੰ ਸਹਿਯੋਗ ਦਿਓ ਤਾਂ ਕਿ ਮੰਡੀ ਦੀ ਡਿਵੈਲਪਮੈਂਟ ਵਾਸਤੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਜੋ ਵੀ ਕੰਮ ਨੇ ਅਗਾਹ ਹੋ ਕੇ ਕਰਾ ਸਕਣ ਔਰ ਸਾਡੇ ਮਨੂੰ ਹਰ ਤਰ੍ਹਾਂ ਦਾ ਸਹਿਯੋਗ ਕੋਈ ਖੰਡਾ ਦੀ ਘਾਟ ਨਹੀਂ ਆਉਣੀ ਚਾਹੀਦੀ ਸਾਡੇ ਸਲਕੇ ਦੇ ਮਾਨ ਜੋ ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀਆਂ ਸੜਕਾਂ ਦੀ ਮੁਰੰਮਤ ਅਸੀਂ ਕਰਵਾਉਣ ਜਾ ਰਹੇ ਹਾਂ ਜਿਹੜੀਆਂ ਕੋਈ ਨਵੀਆਂ ਬਣਨ ਵਾਲੀਆਂ ਨੇ ਉਹ ਸੜਕਾਂ ਵੀ ਅਸੀਂ ਜਲਦੀ ਬਣਵਾਵਾਂਗੇ ਕਿਉਂਕਿ ਸਾਡਾ ਰੂਰਲ ਡਵੈਲਪਮੈਂਟ ਦਾ ਤਕਰੀਬਨ 7.5 ਹਜ਼ਾਰ ਕਰੋੜ ਰੁਪਇਆ ਕੇਂਦਰ ਦੀ ਸਰਕਾਰ ਨੇ ਰੋਕ ਰੱਖਿਆ ਉਹ ਸਾਨੂੰ ਮੰਡਲੋਕ ਸੁਪਰੀਮ ਕੋਰਟ ਵੱਲੋਂ ਜਲਦੀ ਆਰਡਰ ਹੋ ਜਾਣੇ ਨੇ ਸਾਨੂੰ ਮਿਲ ਜਾਣਾ ਉਸ ਤੋਂ ਬਾਅਦ ਅਸੀਂ ਸਾਰੇ ਕੰਮ ਚਾਏ ਨਵੇਂ ਖੜ ਬਣਨੇ ਨੇ ਛੱਡ ਬਣਨੇ ਨੇ ਜਾਂ ਸੜਕਾਂ ਬਣਨੇ ਨੇ ਸਾਰੀਆਂ ਮੁਕੰਮਲ ਕਰਾਵਾਂਗੇ ਕਿਸਾਨਾਂ ਨੂੰ ਵੀ ਅਪੀਲ ਕਰਨ ਲਈ ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਦੇ ਆ ਕਿ ਆਪਣਾ ਜਿਹੜਾ ਫਸਲ ਸਹੀ ਮੌਕੇ ਤੇ ਲੈ ਕੇ ਆਓ ਸੁੱਕੀ ਫਸਲ ਲੈ ਕੇ ਆਓ ਤਾਂ ਕਿ ਅੱਗੇ ਕੋਈ ਪ੍ਰੋਬਲਮ ਨਾ ਆਵੇ ਕਣਕ ਦਾ ਪ੍ਰੋਬਲਮ ਆਉਂਦੀ ਨਹੀਂ ਜੀਰੀ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਮੈਂ ਕੇਂਦਰ ਸਰਕਾਰ ਨੂੰ ਫੇਰ ਬੇਨਤੀ ਕਰਦਾ ਕਿ ਸਾਡੇ ਸ਼ੈਲਰਾਂ ਦੇ ਵਿੱਚ ਕੇਂਦਰ ਦਾ ਸਮਾਨ ਪਿਆ ਸਾਡੇ ਗੋਦਾਮਾਂ ਚ ਕੇਂਦਰ ਦਾ ਸਮਾਨ ਪਿਆ ਚੌਲ ਪਿਆ ਸਾਡੇ ਅੜਤੀ ਭਰਾਵਾ ਦਾ ਸ਼ੈਲਰ ਮਾਲਕਾਂ ਦਾ ਜੀਰੀ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ ਪਹਿਲਾਂ ਮੀਟਿੰਗ ਹੋਈ ਸੀ ਉਹਨਾਂ ਨੇ ਕਿਹਾ ਸੀ 31 ਮਾਰਚ ਤੱਕ ਅਸੀਂ ਕਲੀਅਰ ਕਰ ਦਾਂਗੇ ਪਰੰਤੂ ਉਹਨਾਂ ਨੇ ਹਲੇ ਤੱਕ ਕੀਤਾ ਨਹੀਂ ਇੱਕ ਵਾਰ ਫੇਰ ਅਸੀਂ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਮਾਲ ਕਲੀਅਰ ਕਰਨ ਤਾਂ ਕਿ ਜੀਰੀ ਦੇ ਮੋਢੇ ਸਾਨੂੰ ਕੋਈ ਸਮੱਸਿਆ ਨਾ ਹੋਵੇਗੀ ਕਿੰਨੇ ਕਿੰਨੇ ਹੋਣਗੇ ਅਤੇ ਇਹ ਕਿ 24 ਘੰਟੇ ਦੇ ਵਿੱਚ ਨਾਲ ਦੀ ਨਾਲ ਹੁੰਦੀ ਰਹੇ ਕੋਈ ਪ੍ਰੋਬਲਮ ਨਹੀਂ ਹੈ